ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਏਹਾ ਸੰਧਿਆ ਪਰਵਾਣ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਹਰ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ। ਗੁਰ ਪ੍ਰਸਾਦੀ ਦੁਬਿਧਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ। ਨਾਨਕ ਸੰਧਿਆ ਕਰੇ ਮਨ ਮੁਖੀ ਜਿਉ ਨਾ ਟਿਕੈ, ਮਰ ਜੰਮੈ ਹੋਏ ਖੁਆਰ। ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨ ਜਾਏ। ਨਾਨਕ ਸਤਿਗੁਰ ਮਿਲਿਆ ਮੇਰੀ ਪਿਆਸ ਗਈ। ਪਿਰ ਪਾਇਆ ਘਰ ਆਏ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੀ ਬਾਣੀ ਪਾਠ ਸੋ ਦਰ ਦੇ ਜਾਪ ਸਰਵਣ ਕੀਤੇ ਨੇ। ਉਪਰੰਤ ਅਰਦਾਸ ਬੇਨਤੀ ਪਾਤਸ਼ਾਹ ਜੀ ਦੇ ਚਰਨਾਂ ਅੱਗੇ ਕੀਤੀ ਹੈ। ਸੱਚੇ ਪਾਤਸ਼ਾਹ, ਆਪ ਜੀ ਦੀ ਕਿਰਪਾ ਸਦਕਾ ਚਾਰ ਪਹਿਰ ਦਿਨ ਬਤੀਤ ਹੋਇਆ ਹੈ। ਸ਼ਾਮ ਦਾ ਵੇਲਾ, ਚਾਰ ਪਹਿਰ ਰਾਤ ਰੈਣ ਆਈ ਹੈ। ਆਪ ਜੀ ਦੇ ਭਾਣੇ ਅੰਦਰ ਬਤੀਤ ਹੋਵੇ। ਉਪਰੰਤ ਲੜੀਵਾਰ ਕਥਾ ਵਿਚਾਰ ਦੇ ਨਾਲ ਆਪਾਂ ਸਾਂਝ ਪਾਉਣ ਵਾਸਤੇ ਯਤਨਸ਼ੀਲ ਹੋਏ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਦਾ ਪਾਵਨ ਸ਼ਬਦ ਤੀਸਰੇ ਪਾਤਸ਼ਾਹ ਮਹਾਰਾਜ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਪੰਜ ਸੌ ਤਰਵੰਜਾ ਅੰਗ ਤੇ ਇਹ ਸ਼ਬਦ ਸੁਭਾਇਮਾਨ ਹੈ। ਗੁਰਮੁਖ ਪਿਆਰਿਓ, ਇੱਥੇ ਗੱਲ ਜਿਹੜੀ ਹੈ ਅੱਜ ਦੇ ਸ਼ਬਦ ਅੰਦਰ ਸ਼ਾਮ ਦੀ ਗੱਲ ਕੀਤੀ ਹੈ, ਸੰਧਿਆ ਦੀ ਗੱਲ ਕੀਤੀ ਹੈ। ਹਰ ਬੰਦੇ ਦੀ ਸ਼ਾਮ ਕਿਸੇ ਨਾ ਕਿਸੇ ਤਰ੍ਹਾਂ ਦੀ ਰੰਗੀਨ ਹੈ। ਦੁਨੀਆ ਤੇ ਕਈ ਤਰ੍ਹਾਂ ਦੇ ਬੰਦੇ ਨੇ, ਕਈ ਤਰ੍ਹਾਂ ਦੇ ਮਨੁੱਖ ਨੇ, ਕਈ ਤਰ੍ਹਾਂ ਦੇ ਜੀਵ ਨੇ। ਆਪੋ ਆਪਣੀ ਉਹਨਾਂ ਦੀ ਸੋਚ, ਆਪੋ ਆਪਣੀ ਥਿਊਰੀ, ਦਿਮਾਗ ਵਰਤਦੇ ਨੇ। ਦੁਨੀਆ ਤੇ ਬਹੁਤ ਲੋਕ ਇਦਾਂ ਦੇ ਨੇ ਜਿਹੜੇ ਸ਼ਾਮ ਨੂੰ ਕਲੱਬਾਂ ਦੇ ਵਿੱਚ ਜਾ ਕੇ ਆਪਣੀ ਸ਼ਾਮ ਨੂੰ ਰੰਗੀਨ ਕਰਦੇ ਨੇ। ਦੁਨੀਆ ਤੇ ਬਹੁਤ ਬੰਦੇ ਇਦਾਂ ਦੇ ਹੋਣਗੇ ਜਿਹੜੇ ਠੇਕਿਆਂ ਤੇ, ਹੋਟਲਾਂ ਤੇ ਜਾ ਕੇ ਆਪਣੀ ਸ਼ਾਮ ਨੂੰ ਰੰਗੀਨ ਕਰਦੇ ਨੇ। ਕੁਝ ਦੁਨੀਆ ਦੇ ਮਨੁੱਖ ਵਿਕਾਰ ਭੋਗ ਕੇ ਆਪਣੀ ਸ਼ਾਮ ਨੂੰ ਰੰਗੀਨ ਕਰਦੇ ਨੇ। ਪਰ ਜਿਹੜਾ ਗੁਰੂ ਦਾ ਸਿੱਖ ਹੈ, ਗੁਰਸਿੱਖ, ਪਾਤਸ਼ਾਹ ਕਹਿੰਦੇ ਉਹਦੀ ਸ਼ਾਮ ਦੀ ਰੰਗੀਨਤਾ, ਉਹਦੀ ਸ਼ਾਮ ਰੰਗੀਨ, ਚੰਗੀ, ਸੁਹਾਵਣੀ, ਸੁਚੱਜੀ ਗੁਰੂ ਦੇ ਨਾਲ ਮਿਲ ਕੇ ਹੁੰਦੀ ਹੈ। ਆਖੋ ਸਤਨਾਮ। ਆਪਾਂ ਇਸੇ ਵਿਸ਼ੇ ਨੂੰ ਅੱਜ ਸਮਝਣ ਦਾ ਯਤਨ ਕਰਨਾ ਹੈ। ਹਰ ਬੰਦੇ ਨੂੰ ਪਿਆਸ ਲੱਗੀ ਹੋਈ ਹੈ, ਤਿਹਾਇਆ ਤ੍ਰੇਹ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ, ਕਿਸੇ ਨੂੰ ਕਿਸੇ ਤਰ੍ਹਾਂ ਦੀ, ਪਰ ਜਿਹੜਾ ਗੁਰੂ ਦਾ ਸਿੱਖ ਹੈ ਉਹ ਗੁਰਬਾਣੀ ਸੁਣ ਕੇ ਆਪਣਾ ਜੀਵਨ ਸਵਾਰਦਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪ੍ਰਿਓ ਪ੍ਰਿਓ ਕਰਤੀ ਸਭ ਜਗ ਫਿਰੀ। ਪ੍ਰਿਓ ਦਾ ਭਾਵ ਅਰਥ ਹੁੰਦਾ ਪਿਆਸ, ਪਿਆਸ। ਕਹਿ ਦਈਏ ਵੀ ਮੈਨੂੰ ਬੜੀ ਤੇਹ ਲੱਗੀ ਹੈ, ਮੈਨੂੰ ਬੜੀ ਤੇਹ ਲੱਗੀ ਹੈ, ਮੈਂ ਬੜਾ ਪਿਆਸਾ, ਮੈਂ ਬੜਾ ਪਿਆਸਾ। ਸਾਰਾ ਸੰਸਾਰ ਹੀ ਤਿਹਾਇਆ ਹੈ, ਪਿਆਸਿਆ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ, ਕਿਸੇ ਨੂੰ ਕਿਸੇ ਤਰ੍ਹਾਂ ਦੀ। ਆਪਾਂ ਸੁਣ ਚੁੱਕੇ ਹਾਂ, ਕਿਸੇ ਨੂੰ ਮਾਇਆ ਦੀ ਤੇਹ ਲੱਗੀ ਹੈ, ਕਿਸੇ ਨੂੰ ਵਿਕਾਰਾਂ ਦੀ ਤੇਹ ਲੱਗੀ ਹੈ, ਕਿਸੇ ਨੂੰ ਉੱਚ ਅਹੁਦੇ ਦੀ ਤੇਹ ਲੱਗੀ ਹੈ, ਕਿਸੇ ਨੂੰ ਸਰਕਾਰੀ ਦਰਬਾਰੇ ਦੀ ਤ੍ਰੇਹ ਲੱਗੀ ਹੈ, ਕਿਸੇ ਨੂੰ ਰਾਜ ਭਾਗ ਦੀ ਤ੍ਰੇਹ ਲੱਗੀ ਹੈ। ਪਿਆਸ ਸਾਰਾ ਸੰਸਾਰ, ਪਰ ਪਿਆਸ ਬੁਝਦੀ ਨਹੀਂ, ਪਿਆਸ ਨਹੀਂ ਖਤਮ ਹੁੰਦੀ। ਆਖਰੀ ਸਵਾਸਾਂ ਤੱਕ ਵੀ ਪਿਆਸ ਨਹੀਂ ਖਤਮ ਹੁੰਦੀ। ਜਿਵੇਂ ਮੈਂ ਕਈ ਵਾਰੀ ਇੱਕ ਗੱਲ ਸੁਣਦੇ ਹੁੰਦੇ ਸੀ, ਕਹਿੰਦੇ ਇੱਕ ਬਜ਼ੁਰਗ ਮੰਜੇ ਤੇ ਪਿਆ, ਬਜ਼ੁਰਗ ਤੇ ਸਾਹ ਨੂੰ ਖਿੱਚ ਕੇ ਆਵੇ, ਮੰਜੇ ਤੇ ਪਿਆ, ਅਖੀਰਲੇ ਸਵਾਸ। ਤੇ ਕਿਸੇ ਨੇ ਕਿਹਾ, ਕਹਿੰਦੇ ਜੀ ਇਹ ਬਜ਼ੁਰਗ ਨੂੰ ਨਾ ਇਦਾਂ ਕਰੋ ਵੀ ਠੰਡ ਬੜੀ ਆ, ਤੇ ਇਹਨੂੰ ਬਜ਼ੁਰਗ ਨੂੰ ਨਾ ਤੁਸੀਂ ਛੁਹਾਰੇ ਰਿੰਨ੍ਹ ਕੇ ਦਿਓ ਇਹਨੂੰ, ਗਰਮ ਹੁੰਦੇ ਨੇ ਛੁਹਾਰੇ। ਕਹਿੰਦੇ ਪਰਿਵਾਰ ਵਾਲਿਆਂ ਨੇ ਦੁਕਾਨ ਤੋਂ ਛੁਹਾਰੇ ਮੰਗਾਏ, ਰਿੰਨ੍ਹੇ, ਗਰਮ ਕੀਤੇ ਤੇ ਬਾਪੂ ਨੂੰ ਆਵਾਜ਼ ਮਾਰੀ। ਬਾਪੂ ਨੂੰ ਕਹਿੰਦੇ, ਬਾਪੂ ਆਹ ਲੈ ਫੜ ਛੁਹਾਰਾ ਖਾ ਲਾ। ਤੇ ਉਦਾਂ ਤੇ ਬਾਪੂ ਕੋਲੋਂ ਬੋਲਿਆ ਨਾ ਜਾਵੇ, ਬਾਪੂ ਦਬਾ ਦਬ ਕਹਿੰਦਾ ਕਹਿੰਦਾ ਕਿਹੜੇ ਪਿੰਡੋਂ ਆਇਆ?
ਮਤਲਬ ਵੀ ਪਿਆਸ ਅਜੇ ਵੀ ਨਹੀਂ ਬੁੱਝੀ, ਤ੍ਰੇਹ ਅਜੇ ਵੀ ਨਹੀਂ ਬੁੱਝੀ। ਕਈ ਵਾਰੀ ਬੰਦਾ ਅਖੀਰਲੇ ਸਵਾਸਾਂ ਤੇ ਚਲਿਆ ਜਾਂਦਾ, ਪਰ ਉਹਦੀ ਪਿਆਸ ਵਿਕਾਰਾਂ ਦੀ ਬੁੱਝਦੀ ਨਹੀਂ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਪ੍ਰਿਉ ਪ੍ਰਿਉ ਕਰਤੀ ਸਭ ਜੱਗ ਫਿਰੀ, ਮੇਰੀ ਪਿਆਸ ਨਾ ਜਾਏ। ਪਿਆਸ ਨਹੀਂ ਖਤਮ ਹੋ ਰਹੀ ਬੰਦੇ ਦੀ। ਨਾਨਕ ਸਤਿਗੁਰ ਮਿਲੀਐ ਮੇਰੀ ਪਿਆਸ ਗਈ। ਹੁਣ ਵੇਖੋ ਤਰੀਕਾ ਵੀ ਦੱਸਤਾ ਪਾਤਸ਼ਾਹ ਨੇ ਕਿਵੇਂ। ਕਹਿੰਦੇ ਨਾਨਕ ਸਤਿਗੁਰ ਮਿਲੀਐ, ਸਤਿਗੁਰੂ ਨੂੰ ਮਿਲਣ ਦੇ ਨਾਲ ਪਿਆਸ ਖਤਮ ਹੋ ਜਾਂਦੀ ਹੈ। ਨਾਨਕ ਸਤਿਗੁਰ ਮਿਲੀਐ ਮੇਰੀ ਪਿਆਸ ਗਈ, ਪਿਰ ਪਾਇਆ ਘਰ ਆਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ ਗੁਰੂ ਨਾਨਕ ਜੀ ਕਹਿੰਦੇ ਸਤਿਗੁਰੂ ਨੂੰ ਮਿਲਿਆ ਕਿਸੇ ਵੀ ਤਰ੍ਹਾਂ ਦੀ ਪਿਆਸ ਖਤਮ ਹੋ ਜਾਂਦੀ ਹੈ ਤੇ ਭੱਜੋ ਨੱਠੀ ਖਤਮ, ਘਰ ਬੈਠਿਆਂ ਪਰਮੇਸ਼ਰ ਦੀ ਪਤੀ ਦੀ ਪ੍ਰਾਪਤੀ ਹੋ ਜਾਂਦੀ। ਆਖੋ ਸਤਨਾਮ ਸਤਨਾਮ ਵਾਹਿਗੁਰੂ। ਹੁਣ ਪਾਤਸ਼ਾਹ ਏਹਾ ਸੰਧਿਆ ਪਰਵਾਨ ਹੈ। ਸੰਧਿਆ ਗੁਰਮੁਖ ਪਿਆਰਿਓ, ਅਸਲ ਦੇ ਛੰਦ ਸੰਧਿਆ ਸਤਿਗੁਰਾਂ ਦੀ ਬਾਣੀ, ਗੁਰੂ ਸ਼ਬਦ, ਗਿਆਨ, ਨਾਮ ਸਿਮਰਨ, ਸਵੇਰੇ ਦੁਪਹਿਰੇ ਸ਼ਾਮ, ਸਵੇਰੇ ਦੁਪਹਿਰੇ ਸ਼ਾਮ। ਪਾਤਸ਼ਾਹ ਕਹਿੰਦੇ ਨਾਮ ਜਪਿਆ, ਸਿਮਰਨ ਕੀਤਾ, ਬਾਣੀ ਪੜ੍ਹੀ, ਸਤ ਸੰਗਤ ਕੀਤੀ, ਉਹਨਾਂ ਦੀ ਸੰਧਿਆ ਪ੍ਰਵਾਨ ਹੈ। ਆਪਾਂ ਸ਼ੁਰੂਆਤ ਦੇ ਵਿੱਚ ਬੇਨਤੀ ਕੀਤੀ ਸੀ ਨਾ, ਕੋਈ ਆਪਣੀ ਸ਼ਾਮ ਕਿਸੇ ਤਰੀਕੇ ਨਾਲ ਰੰਗੀਨ ਕਰਦਾ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਅੱਜ ਸ਼ਾਮਾਂ ਨੂੰ ਆਹ ਕਰਾਂਗੇ, ਅੱਜ ਸ਼ਾਮਾਂ ਨੂੰ ਆਹ ਕਰਾਂਗੇ, ਅੱਜ ਦੀ ਸ਼ਾਮ ਤੇਰੇ ਵੱਲੇ ਓਏ, ਅੱਜ ਦੀ ਸ਼ਾਮ ਤੇਰੇ ਵੱਲੇ ਓਏ, ਅੱਜ ਦੀ ਪਾਰਟੀ ਸ਼ਾਮਾਂ ਨੂੰ ਤੇਰੇ ਵੱਲੇ, ਇਦਾਂ ਕਰਦੇ ਆ ਨਾ ਲੋਕ। ਪਰ ਗੁਰੂ ਸਾਹਿਬ ਜੀ ਕੀ ਕਹਿ ਰਹੇ ਨੇ? ਹੁਣ ਸ਼ਾਮ ਤੇ ਪੈ ਗਈ, ਤੇ ਸਵੇਰ ਪਤਾ ਨਹੀਂ ਦਿਨ ਚੜ੍ਹਨਾ ਕਿ ਨਹੀਂ ਚੜ੍ਹਨਾ, ਪਤਾ ਕੋਈ? ਤੇ ਦਿਨੇ ਬੰਦੇ ਕਹਿੰਦੇ ਨੇ, ਸਲਾਹਾਂ ਕਰਦੇ, ਕਹਿੰਦੇ ਰਾਤ ਚੰਗਾ ਭਲਾ ਸੁੱਤਾ ਸੀ, ਪਤਾ ਨਹੀਂ ਕੀ ਹੋਇਆ, ਪਤਾ ਹੀ ਨਹੀਂ ਲੱਗਾ। ਫਿਰ ਗੱਲਾਂ ਕਰਦੇ ਨੇ, ਕਹਿੰਦੇ ਸ਼ਾਮੀ ਇੱਥੇ ਮੈਨੂੰ ਮਿਲਿਆ ਸੀ, ਕੋਈ ਕਹਿੰਦਾ ਇੱਥੇ ਮੈਨੂੰ ਮਿਲਿਆ ਸੀ, ਚੰਗਾ ਭਲਾ ਸੀ, ਕੋਈ ਦੁੱਖ ਤਕਲੀਫ ਨਹੀਂ ਸੀ। ਤੇ ਜਿਹਨੇ ਸ਼ਾਮ ਗੁਰੂ ਦੇ ਨਾਲ ਬਹਿ ਕੇ ਰੰਗੀਨ ਕਰ ਲਈ ਇੱਥੇ ਸਤ ਸੰਗਤ, ਗੁਰਬਾਣੀ, ਗੁਰੂ ਸ਼ਬਦ, ਤੇ ਉਹਦੇ ਭਾਵੇਂ ਉਹਦੇ ਰਾਤ ਨੂੰ ਸਵਾਸ ਖਤਮ ਹੋ ਜਾਣ, ਗੁਰਮੁਖ ਪਿਆਰਿਓ ਸਫਲ ਹੋ ਜਾਣੇ ਨੇ। ਆਖੋ ਸਤਨਾਮ, ਪ੍ਰਵਾਨ ਹੋ ਜਾਣੇ ਨੇ। ਕਿਉਂਕਿ ਧਰਮਰਾਜ ਦੀ ਕਚਹਿਰੀ 'ਚ ਸਭ ਕੁਝ ਲਿਖਿਆ ਜਾ ਰਿਹਾ ਵੀ ਇਹਨੇ ਸ਼ਾਮ ਗੁਰੂ ਦੇ ਨਾਲ ਬਹਿ ਕੇ ਗੁਜ਼ਾਰੀ ਸੀ। ਆਖੋ ਸਤਨਾਮ। ਇਹਨੇ ਅੱਜ ਦੀ ਸ਼ਾਮ ਗੁਰਬਾਣੀ ਨਾਲ, ਗੁਰੂ ਸ਼ਬਦ ਨਾਲ ਬਹਿ ਕੇ ਗੁਜ਼ਾਰੀ ਸੀ, ਗੁਰਬਾਣੀ ਗੁਰੂ ਸੰਗਤ। ਫਿਰ ਪਾਤਸ਼ਾਹ, ਇਹਾ ਸੰਧਿਆ ਪ੍ਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿੱਤ ਆਵੈ। ਸਪਸ਼ਟ ਹੀ ਆ, ਸਮਝ ਲੱਗ ਗਈ ਆਪਾਂ ਨੂੰ। ਇਹਾ ਸੰਧਿਆ ਪ੍ਰਵਾਨ ਜਿਤ ਹਰ ਪ੍ਰਭ ਮੇਰਾ ਚਿੱਤ ਆਵੈ। ਉਹਨਾਂ ਦੀ ਪਾਤਸ਼ਾਹ ਕਹਿੰਦੇ ਸੰਧਿਆ ਸ਼ਾਮ ਪ੍ਰਵਾਨ ਹੈ, ਜਿਨ੍ਹਾਂ ਨੂੰ ਪਰਮੇਸ਼ਰ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਚੇਤੇ ਆ ਜਾਵੇ। ਆਖੋ ਸਤਨਾਮ। ਉਹਨਾਂ ਦੀ ਪ੍ਰਵਾਨ ਹੈ ਗੁਰਮੁਖ ਪਿਆਰਿਓ। ਹਰ ਸਿਉ ਪ੍ਰੀਤ ਉਪਜੈ, ਹਰੀ ਪਰਮੇਸ਼ਰ ਦੇ ਨਾਲ ਪ੍ਰੀਤ ਜਾਗੇ। ਜਿਵੇਂ ਮਨ ਅੰਦਰ ਹੁਲਾਰਾ ਹੁੰਦਾ ਨਾ, ਜਿਵੇਂ ਆਪਾਂ ਪਹਿਲਾਂ ਬੇਨਤੀ ਕਰ ਹਟੇ ਹਾਂ ਵੀ ਸ਼ਾਮਾਂ ਪੈਣੀਆਂ ਨੇ, ਫਲਾਨੇ ਅੱਲੇ, ਢਿਮਕੜੇ ਅੱਲੇ, ਫਲਾਨੀ ਪਾਰਟੀ 'ਚ, ਫਲਾਨੇ ਹੋਟਲ 'ਚ, ਮਤਲਬ ਮਨ ਅੰਦਰ ਹੁਲਾਰਾ, ਮਨ ਅੰਦਰ ਉਹਨਾਂ ਦੇ ਚਾਅ ਹੁੰਦਾ ਵੀ ਅੱਜ ਉੱਥੇ ਜਾਣਾ, ਅੱਜ ਇੱਥੇ ਜਾਣਾ, ਹਨਾ। ਤੇ ਗੁਰੂ ਸਾਹਿਬ ਕਹਿੰਦੇ ਗੁਰਸਿੱਖ ਦੇ ਵੀ ਮਨ ਅੰਦਰ ਇਹ ਚਾਅ ਹੋਵੇ, ਉਪਜੇ ਪ੍ਰੇਮ, ਹਰ ਸਿਉ ਪ੍ਰੀਤ ਉਪਜੈ, ਹਰੀ ਪਰਮੇਸ਼ਰ ਦੇ ਨਾਲ ਪ੍ਰੀਤ, ਪਿਆਰ, ਮੁਹੱਬਤ ਉਪਜੇ, ਪੈਦਾ ਹੋਵੇ, ਹੁਲਾਰਾ, ਚਾਅ ਹੋਵੇ ਵੀ ਅੱਜ ਮੈਂ ਸ਼ਾਮ ਨੂੰ ਗੁਰੂ ਦੀ ਗੋਦ ਵਿੱਚ ਜਾ ਕੇ ਬਹਿ ਕੇ ਸ਼ਾਮ ਗੁਜ਼ਾਰਨੀ ਹੈ। ਤੇ ਮਨ ਅੰਦਰ ਹੋਵੇ ਵੀ ਅੱਜ ਵੇਖਦੇ ਹਾਂ ਵੀ ਸੱਚੇ ਪਾਤਸ਼ਾਹ ਕੀ ਹੁਕਮ ਕਰਦੇ ਨੇ, ਅੱਜ ਗੁਰੂ ਸਾਹਿਬ ਜੀ ਦਾ ਕੀ ਗਿਆਨ, ਕੀ ਉਪਦੇਸ਼, ਸਾਨੂੰ ਕੀ ਮੈਸੇਜ ਪਾਤਸ਼ਾਹ ਦਿੰਦੇ ਨੇ।
ਹਰ ਸਿਉ ਪ੍ਰੀਤ ਉਪਜੈ, ਫਿਰ ਮਾਇਆ ਮੋਹ ਜਲਾਵੈ। ਹਰੀ ਪਰਮੇਸ਼ਰ ਦੇ ਨਾਲ ਪ੍ਰੀਤ ਪੈਦਾ ਹੋਵੇ ਤੇ ਮਾਇਆ ਜਿਹੜੀ ਹੈ ਉਹ ਜਲ ਜਾਵੇ, ਭਾਵ ਉਹ ਸੜ ਜਾਵੇ। ਆਖੋ ਸਤਨਾਮ। ਬਾਕੀ ਸਭ ਕੁਝ ਮਾਇਆ, ਆਪਾਂ ਜਿਨ੍ਹਾਂ ਦੀ ਪਹਿਲਾਂ ਗੱਲ ਕਰ ਹਟੇ ਆ ਨਾ, ਯਾਰ ਦੋਸਤ, ਪਾਰਟੀਆਂ, ਉਹ ਜੇ ਇਹ ਸਭ ਮਾਇਆ, ਇਹ ਸਭ ਮਾਇਆ ਇੱਕ ਨਾ ਇੱਕ ਖਤਮ ਹੋ ਜਾਣ ਵਾਲੀ ਹੈ ਸਭ। ਜਿਹਦੀ ਪ੍ਰੀਤ ਮਾਲਕ ਦੇ ਨਾਲ ਜੁੜਦੀ ਗਈ, ਮਾਇਆ ਸੜਦੀ ਜਾਣੀ, ਮਾਇਆ ਖਤਮ ਹੁੰਦੀ ਜਾਣੀ ਆ। ਕਿਉਂਕਿ ਜਿੰਨੀ ਜਿੰਨੀ ਬਰਤਨ ਦੇ ਵਿੱਚ ਵਸਤੂ ਪੈਂਦੀ ਜਾਣੀ ਆ, ਦੂਜੇ ਪਾਸਿਓਂ ਗੰਦਗੀ ਨਿਕਲਦੀ ਜਾਣੀ ਆ। ਆਖੋ ਸਤਨਾਮ। ਵਸਤੂ ਪੈਂਦੀ ਜਾਣੀ ਹੈ, ਗੰਦਗੀ ਨਿਕਲਦੀ ਜਾਣੀ ਆ, ਵਸਤੂ ਪੈਂਦੀ ਜਾਣੀ ਆ, ਗੰਦਗੀ ਨਿਕਲਦੀ ਜਾਣੀ, ਸਾਫ਼ ਹੁੰਦਾ ਜਾਣਾ ਬਰਤਨ, ਮਨ ਸਾਫ਼ ਹੁੰਦਾ ਜਾਣਾ। ਹਰ ਸਿਉ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ, ਮਾਇਆ ਸੜ ਜਾਣੀ ਆ। ਫਿਰ ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦੀ ਦੁਬਿਧਾ ਮਰੈ। ਗੁਰੂ ਦੀ ਕਿਰਪਾ ਦੇ ਨਾਲ, ਗੁਰਮੁਖ ਪਿਆਰਿਓ, ਗੁਰੂ ਦੀ ਕਿਰਪਾ ਦੇ ਨਾਲ ਦੁਬਿਧਾ ਖਤਮ ਹੋ ਜਾਣੀ, ਦੁਚਿੱਤਾਪਨ, ਦੁਬਿਧਾ, ਮਨ ਟਿਕ ਜਾਣਾ। ਆਖੋ ਸਤਨਾਮ। ਗੱਜ ਕੇ ਬੋਲੋ ਜੀ ਸਤਨਾਮ। ਮਨ ਟਿਕ ਜਾਣਾ, ਫਿਰ ਦੁਬਿਧਾ ਖਤਮ ਹੋ ਜਾਣੀ ਆ। ਜਿੰਨਾ ਚਿਰ ਤੱਕ ਗੁਰਮੁਖ ਪਿਆਰਿਓ ਸਾਡਾ ਮਨ ਨਹੀਂ ਨਾ ਟਿਕਦਾ, ਖਾਸ ਕਰਕੇ ਗੁਰਸਿੱਖਾਂ ਦਾ। ਵੇਖੋ ਭਰਮਾਂ ਦੇ ਵਿੱਚ ਪਾ ਕੇ ਆਪਾਂ ਕਈ ਵਾਰੀ ਬੇਨਤੀ ਕੀਤੀ ਆ, ਜਿੰਨਾ ਮਰਜ਼ੀ ਲੁੱਟ ਲਓ ਕਿਸੇ ਨੂੰ, ਜਿੰਨਾ ਮਰਜ਼ੀ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਗਿਆਨ ਦਿੰਦੇ ਨੇ। ਸੱਚਾ ਗਿਆਨ ਬੰਦੇ ਦਾ ਦਿਮਾਗ ਖੋਲ੍ਹਦੇ ਨੇ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਦੇ ਨੇ ਸਾਨੂੰ ਪਾਤਸ਼ਾਹ ਜੀ। ਭਰਮਾਂ ਦੇ ਵਿੱਚ ਪਾਉਂਦੇ ਨਹੀਂਗੇ, ਭਰਮ ਦੂਰ ਕਰਦੇ ਨੇ ਪਾਤਸ਼ਾਹ। ਜੇ ਬੰਦੇ ਨੇ ਮਨ ਅੰਦਰ ਧਾਰਨ ਧਾਰ ਲਿਆ ਤਾਂ ਪੱਥਰ ਦੇ ਵਿੱਚੋਂ ਵੀ ਰੱਬ ਪੈਦਾ ਹੋ ਜਾਣਾ, ਪੱਥਰ ਚੋਂ ਵੀ ਰੱਬ ਦੀ ਪ੍ਰਾਪਤੀ ਹੋ ਜਾਣੀ ਆ। ਤੇ ਸਾਡੇ ਕੋਲੇ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਨੇ। ਗੱਲ ਤੇ ਵਿਸ਼ਵਾਸ ਦੀ ਹੈ, ਆਖੋ ਸਤਨਾਮ। ਗੱਲ ਭਰੋਸੇ ਦੀ ਹੈ। ਜੇ ਪੱਥਰ ਤੋਂ ਰੱਬ ਮਿਲ ਸਕਦਾ ਤੇ ਸਾਡੇ ਕੋਲੇ ਤੇ ਜਗਦੀ ਜੋਤ ਪੈਂਤੀ ਮਹਾਂਪੁਰਸ਼, ਸਾਡੇ ਕੋਲੇ ਤੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਭੱਟ ਸਾਹਿਬਾਨ, ਗੁਰਸਿੱਖ। ਗੱਲ ਤੇ ਮੇਰੇ ਪਾਤਸ਼ਾਹ ਫਿਰ ਸਾਨੂੰ ਸਮਝਾਉਣਾ ਕਰਦੇ ਨੇ, ਭਾਈ ਗੱਲ ਤੇ ਦੁਬਿਧਾ ਦੀ ਹੈ। ਜਦੋਂ ਦੁਬਿਧਾ ਅੰਦਰੋਂ ਦੁਚਿੱਤਾਪਨ, ਮਨ ਸਾਫ਼ ਹੋ ਗਿਆ, ਦੁਚਿੱਤਾਪਨ ਖਤਮ ਹੋ ਗਿਆ, ਗੁਰੂ ਦੀ ਕਿਰਪਾ ਦੇ ਨਾਲ ਇਹ ਸਭ ਕੁਝ ਹੋਣਾ। ਜਦੋਂ ਗੁਰੂ ਕਿਰਪਾ ਕਰ ਦੇਵੇ, ਗੁਰ ਪ੍ਰਸਾਦੀ ਦੁਬਿਧਾ ਮਰੈ ਮਨੁਆ ਅਸਥਿਰ। ਮਨ ਜਿਹੜਾ ਟਿਕ ਜਾਵੇ, ਅਸਥਿਰ, ਅਸਥਿਰ ਦਾ ਭਾਵ ਅਰਥ ਕੀ ਹੁੰਦਾ? ਟਿਕ ਜਾਣਾ। ਮਨੁਆ ਅਸਥਿਰ ਸੰਧਿਆ ਕਰੇ ਵਿਚਾਰ, ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ। ਪਾਤਸ਼ਾਹ ਫਰਮਾਨ ਕਰਦੇ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਮਨਮੁਖ ਦਾ ਜਿਹੜਾ ਜੀਉ ਹੈ ਨਾ, ਟਿਕਦਾ ਨਹੀਂ। ਮਨਮੁਖ ਦੀ ਮਨਮੁਖ ਦਾ ਜਿਹੜਾ ਮਨ ਹੈ, ਜੀਉ, ਉਹ ਟਿਕਦਾ ਨਹੀਂ। ਨਾਨਕ ਸੰਧਿਆ ਕਰੈ ਮਨਮੁਖੀ ਜੀਉ ਨਾ ਟਿਕੈ। ਜੀ ਨਾ ਟਿਕਣ ਕਰਕੇ ਮਰ ਜੰਮੇ ਹੋਏ ਖੁਆਰ। ਪਾਤਸ਼ਾਹ ਕਹਿੰਦੇ ਫਿਰ ਉਹ ਮਰਦਾ, ਜੰਮਦਾ, ਜੰਮਦਾ ਤੇ ਮਰਦਾ, ਏਦਾਂ ਹੀ ਉਹਦਾ ਜੀਵਨ ਜਿਹੜਾ ਗੁਜ਼ਰ ਜਾਂਦਾ। ਆਖੋ ਸਤਨਾਮ। ਮਰ ਮਰ ਜੰਮੇ, ਜੰਮੇ ਫਿਰ ਮਰੇ। ਮਰਦਾ ਵੀ ਏ, ਜੰਮਦਾ ਵੀ ਏ, ਵਾਰ-ਵਾਰ ਉਹਦੀ ਮੌਤ, ਜਨਮ, ਮੌਤ, ਜਨਮ, ਇਸੇ ਤਰ੍ਹਾਂ ਆਪਣੀ ਜ਼ਿੰਦਗੀ ਗੁਜ਼ਾਰ ਦਿੰਦਾ। ਕੌਣ? ਮਨਮੁਖ। ਤੇ ਮਨਮੁਖ ਕਿਹਨੂੰ ਕਹਿੰਦੇ ਨੇ? ਜਿਹਦਾ ਜਿਹੜਾ ਮਨਮੁਖੀ ਹੋਵੇ, ਮਨ ਮਨ ਦੀ ਗੱਲ ਹੀ ਮੰਨਣੀ ਹੈ। ਦੂਜਾ ਹੈ ਗੁਰਮੁਖ, ਜਿਹਦਾ ਗੁਰੂ ਵੱਲੇ ਮੁਖ ਹੋਵੇ, ਭਾਵ ਗੁਰੂ ਦੀ ਮੰਨਣੀ ਹੈ। ਤੇ ਗੁਰਮੁਖ ਪਿਆਰਿਓ, ਆਪਾਂ ਗੁਰਮੁਖ ਬਣਨਾ, ਗੁਰੂ ਦੇ ਬਚਨਾਂ ਨੂੰ ਮੰਨ ਕੇ ਆਪਣਾ ਜੀਵਨ ਸਵਾਰਨਾ। ਸੰਧਿਆ ਦੇ ਵੇਲੇ, ਸ਼ਾਮ ਦੇ ਵੇਲੇ ਜਿਹੜੇ ਗੁਰੂ ਦੀ ਹਾਜ਼ਰੀ ਭਰਦੇ ਨੇ, ਉਹਨਾਂ ਦੀ ਸ਼ਾਮ, ਉਹਨਾਂ ਦੀ ਸੰਧਿਆ ਇਹ ਰੰਗੀਨ ਹੋ ਜਾਂਦੀ ਹੈ, ਪ੍ਰਵਾਨ ਹੋ ਜਾਂਦੀ ਹੈ ਮਾਲਕ ਦੇ ਚਰਨਾਂ ਵਿੱਚ ਕਿ ਤੂੰ ਸ਼ਾਮ ਦਾ ਵੇਲਾ ਭਾਈ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਜ਼ਾਰਿਆ, ਪੂਰਾ ਦਿਨ ਹੀ ਉਹਨਾਂ ਦਾ ਗੁਰਮੁਖ ਪਿਆਰਿਓ ਪ੍ਰਵਾਨ ਹੋ ਜਾਂਦਾ। ਸਾਰੇ ਦਿਨ ਦੀ ਕਿਰਤ ਵਿਰਤ ਕੀਤੀ ਵੀ ਪ੍ਰਵਾਨ ਹੋ ਜਾਂਦੀ ਹੈ ਜਦੋਂ ਆਪਾਂ ਸ਼ਾਮ ਨੂੰ ਗੁਰੂ ਦੀ ਗੋਦ ਵਿੱਚ ਬੈਠ ਕੇ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣਦੇ ਹਾਂ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪਾਤਸ਼ਾਹ ਦੇ ਚਰਨਾਂ ਦੀ ਹਾਜ਼ਰੀ ਭਰਦੇ ਹੋ। ਸਤਿਗੁਰੂ ਕਿਰਪਾ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ, ਅਮੋਲਕ ਦਾਤ ਸਤਿਗੁਰੂ ਜੀ ਸਾਡੀ ਝੋਲੀ ਵਿੱਚ ਪਾ ਦੇਣ। ਹੋਈਆਂ ਗਲਤੀਆਂ ਦੀ ਖਿਮਾ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।